ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ 5 ਨਿਸ਼ਾਨੀਆਂ ਦੀ ਜਿਨ੍ਹਾਂ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਪੀਰਾਂ ਦਾ ਹੱਥ ਸਾਡੇ ਸਿਰ ਤੇ ਹੈ। ਸੰਗਤ ਜੀ, ਇਹ ਵੀਡੀਓ ਕੇਵਲ ਉਹਨਾਂ ਲਈ ਹੈ ਜੋ ਪੀਰਾਂ ਨੂੰ ਸੱਚੇ ਦਿਲੋਂ ਮੰਨਦੇ ਨੇ, ਜਿਨ੍ਹਾਂ ਲਈ ਸਾਰੇ ਧਰਮ ਬਰਾਬਰ ਨੇ ਅਤੇ ਉਹ ਅੱਲਾ, ਉਹ ਪਰਮਾਤਮਾ ਇੱਕ ਹੈ। ਉਹ ਭਗਤ ਜਿਨ੍ਹਾਂ ਅੰਦਰ ਸਭ ਲਈ ਪ੍ਰੇਮ ਹੈ, ਦਇਆ ਹੈ, ਉਹ ਭਗਤ ਹੀ ਪੀਰਾਂ ਦੇ ਸੱਚੇ ਭਗਤ ਹਨ। ਸੰਗਤ ਜੀ, ਪੀਰ ਉਹ ਹੁੰਦੇ ਨੇ ਜਿਨ੍ਹਾਂ ਨੇ ਜਿਉਂਦੇ ਜੀ ਆਪਣੇ ਆਪ ਨੂੰ ਉਸ ਅੱਲਾ ਦੀ ਇਬਾਦਤ ਕਰਦਿਆਂ ਕਰਦਿਆਂ ਅੱਲਾ ਵਿੱਚ ਹੀ ਅਭੇਦ ਕਰ ਲਿਆ ਹੈ। ਜਿਹੜੇ ਦੁਨੀਆਦਾਰੀ ਤੋਂ ਨਿਰਲੇਪ ਹੁੰਦੇ ਨੇ, ਜਿਹੜੇ ਸਿਰਫ ਇੱਕ ਨਜ਼ਰ ਨਾਲ ਹੀ ਸਾਡੇ ਦੁੱਖ ਕੱਟ ਦਿੰਦੇ ਨੇ ਅਤੇ ਸਾਨੂੰ ਪਤਾ ਵੀ ਨਹੀਂ ਲੱਗਣ ਦਿੰਦੇ। ਅਜਿਹੇ ਪੀਰ ਫਕੀਰ ਦੁਨੀਆ ਤੋਂ ਪਰਦਾ ਕਰ ਜਾਣ ਤੋਂ ਬਾਅਦ ਵੀ ਦੀਨ ਦੁਖੀਆਂ ਦੀ ਮਦਦ ਕਰਦੇ ਰਹਿੰਦੇ ਨੇ। ਉਹਨਾਂ ਦਾ ਰੂਹਾਨੀ ਸਰੀਰ ਹਮੇਸ਼ਾ ਮੌਜੂਦ ਰਹਿੰਦਾ ਹੈ। ਅੱਲਾ ਵੱਲੋਂ ਉਹਨਾਂ ਦੀ ਲੋਕਾਂ ਦਾ ਭਲਾ ਕਰਨ ਦੀ ਡਿਊਟੀ ਲੱਗੀ ਹੁੰਦੀ ਹੈ। ਸੰਗਤ ਜੀ, ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਯਾਨੀ ਘੰਟੀ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼ ਦਾ ਤੁਹਾਨੂੰ ਪਤਾ ਲੱਗਦਾ ਰਹੇ। ਸੰਗਤ ਜੀ, ਪੀਰ ਬਹੁਤ ਹੀ ਦਿਆਲੂ ਹੁੰਦੇ ਨੇ। ਉਹ ਤਾਂ ਇੱਕ ਨਿਆਜ਼ ਤੇ ਹੀ ਭਗਤਾਂ ਤੇ ਖੁਸ਼ ਹੋ ਜਾਂਦੇ ਨੇ ਅਤੇ ਕਿਰਪਾ ਕਰ ਦਿੰਦੇ ਨੇ। ਉਹ ਕਿਸੇ ਨਾਲ ਵੀ ਭੇਦਭਾਵ ਨਹੀਂ ਕਰਦੇ। ਉਹਨਾਂ ਲਈ ਅਮੀਰ ਅਤੇ ਗਰੀਬ ਇੱਕੋ ਜਿਹੇ ਹਨ। ਸਾਰਿਆਂ ਨੂੰ ਉਹ ਉਹਨਾਂ ਦੀ ਭਾਵਨਾ ਅਨੁਸਾਰ ਫਲ ਦਿੰਦੇ ਨੇ। ਕੁਝ ਲੋਕਾਂ ਦਾ ਵਿਚਾਰ ਹੈ ਕਿ ਪੀਰਾਂ ਤੋਂ ਨਹੀਂ ਮੰਗਣਾ ਚਾਹੀਦਾ, ਕਬਰਾਂ ਤੇ ਮੱਥੇ ਨਹੀਂ ਟੇਕਣੇ ਚਾਹੀਦੇ, ਜੋ ਮੰਗਣਾ ਹੋਵੇ ਸਿੱਧਾ ਅੱਲਾ ਪਾਕ ਤੋਂ ਮੰਗੋ। ਪਰ ਸੰਗਤ ਜੀ, ਕਈ ਵਾਰ ਕੋਈ ਚੀਜ਼ ਸਾਡੀ ਕਿਸਮਤ ਵਿੱਚ ਹੀ ਨਹੀਂ ਲਿਖੀ ਹੁੰਦੀ, ਪਰ ਜਦ ਅਸੀਂ ਪੀਰਾਂ ਦੇ ਵਸੀਲੇ ਨਾਲ ਰੱਬ ਤੋਂ ਕੁਝ ਮੰਗਦੇ ਹਾਂ ਤਾਂ ਪੀਰ ਸਾਡੀ ਸਿਫਾਰਿਸ਼ ਜ਼ਰੂਰ ਕਰਦੇ ਨੇ ਅਤੇ ਰੱਬ ਦੀ ਦਰਗਾਹ ਤੋਂ ਸਾਡੇ ਲਈ ਉਹ ਵੀ ਲਿਆ ਕੇ ਦੇ ਦਿੰਦੇ ਨੇ ਜੋ ਸਾਡੀ ਕਿਸਮਤ ਵਿੱਚ ਨਹੀਂ ਹੁੰਦਾ। ਜਿਵੇਂ ਅਜਮੇਰ ਸ਼ਰੀਫ ਦੇ ਖਵਾਜਾ ਗਰੀਬ ਨਵਾਜ਼ ਜੀ, ਖਵਾਜਾ ਸਾਹਿਬ ਰੱਬ ਦੇ ਖਜ਼ਾਨੇ ਦੇ ਖਜ਼ਾਨਚੀ ਨੇ। ਅੱਲਾ ਨੇ ਉਹਨਾਂ ਨੂੰ ਵਰ ਦਿੱਤਾ ਸੀ ਕਿ ਖਜ਼ਾਨਾ ਮੇਰਾ ਤੇ ਹੱਥ ਤੇਰਾ, ਜਿੰਨਾ ਮਰਜ਼ੀ ਵੰਡ। ਇਸੇ ਲਈ ਖਵਾਜਾ ਜੀ ਨੂੰ ਗਰੀਬ ਨਵਾਜ਼ ਵੀ ਕਿਹਾ ਜਾਂਦਾ ਹੈ। ਸੋ ਰੱਬ ਨੇ ਹੀ ਇਹ ਪੀਰ ਫਕੀਰ, ਔਲੀਏ ਅਤੇ ਵਲੀ ਇਸ ਧਰਤੀ ਤੇ ਭੇਜੇ ਸਨ। ਸੋ ਕਦੇ ਵੀ ਪੀਰਾਂ ਫਕੀਰਾਂ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਹਾਂ, ਜਿੱਥੇ ਕਿਤੇ ਕੋਈ ਪਖੰਡ ਕਰਦਾ ਹੈ, ਲੋਕਾਂ ਨੂੰ ਮੂਰਖ ਬਣਾ ਕੇ ਪੈਸੇ ਠੱਗਦਾ ਹੈ, ਅਸੀਂ ਉਸ ਦੀ ਨਿੰਦਾ ਜ਼ਰੂਰ ਕਰਦੇ ਹਾਂ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਉਹਨਾਂ 5 ਨਿਸ਼ਾਨੀਆਂ ਦੀ ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਸਾਡੇ ਤੇ ਪੀਰਾਂ ਦਾ ਹੱਥ ਹੈ ਜਾਂ ਕਿਸੇ ਪੀਰਾਂ ਦੇ ਭਗਤ ਉੱਤੇ ਪੀਰਾਂ ਦੀ ਕਿਰਪਾ ਹੈ। ਤਾਂ ਸੰਗਤ ਜੀ, ਪਹਿਲੀ ਨਿਸ਼ਾਨੀ ਉਸ ਭਗਤ ਦੀ ਇਹ ਹੁੰਦੀ ਹੈ ਕਿ ਉਹ ਬਿਲਕੁਲ ਸਾਦਾ ਜੀਵਨ ਜਿਉਂਦਾ ਹੈ, ਦੁਨੀਆਦਾਰੀ ਵਿੱਚ ਘੱਟ ਵਿਚਰਦਾ ਹੈ, ਉਸ ਦੀਆਂ ਅੱਖਾਂ ਮੋਟੀਆਂ ਅਤੇ ਮੱਥਾ ਚੌੜਾ ਹੁੰਦਾ ਹੈ। ਉਸ ਅੰਦਰ ਪੂਰਨ ਸ਼ਾਂਤੀ ਹੁੰਦੀ ਹੈ ਅਤੇ ਉਸ ਵਿੱਚ ਕਾਮ, ਕ੍ਰੋਧ, ਹੰਕਾਰ ਆਦਿ ਕੋਈ ਵੀ ਔਗੁਣ ਨਹੀਂ ਹੁੰਦਾ। ਸੰਗਤ ਜੀ, ਦੂਜੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਭਗਤ ਕਿਸੇ ਵੀ ਜੀਵ ਨੂੰ ਕਦੇ ਨੁਕਸਾਨ ਨਹੀਂ ਪਹੁੰਚਾਉਂਦਾ, ਕਿਸੇ ਦਾ ਦਿਲ ਨਹੀਂ ਦੁਖਾਉਂਦਾ। ਉਹ ਸਾਰੇ ਜੀਵਾਂ ਤੇ ਦਇਆ ਕਰਨ ਵਾਲਾ ਹੁੰਦਾ ਹੈ ਅਤੇ ਹਮੇਸ਼ਾ ਦੂਜਿਆਂ ਦੀ ਸੇਵਾ ਲਈ ਤਤਪਰ ਰਹਿੰਦਾ ਹੈ।
ਉਸ ਦੀਆਂ ਅੱਖਾਂ ਵਿੱਚ ਇੱਕ ਰੂਹਾਨੀ ਤੇਜ, ਰੂਹਾਨੀ ਨੂਰ ਝਲਕਦਾ ਰਹਿੰਦਾ ਹੈ। ਸੰਗਤ ਜੀ, ਤੀਜੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਕਦੇ ਵੀ ਜ਼ੁਲਮ ਨੂੰ ਬਰਦਾਸ਼ਤ ਨਹੀਂ ਕਰਦਾ। ਜਿੰਨਾ ਉਹ ਸ਼ਾਂਤ ਸੁਭਾਅ ਦਾ ਮਾਲਕ ਹੁੰਦਾ ਹੈ, ਓਨਾ ਉਸ ਦਾ ਗੁੱਸਾ ਵੀ ਭਿਆਨਕ ਹੁੰਦਾ ਹੈ। ਉਹ ਸ਼ਾਂਤੀ ਹੀ ਰੱਖਦਾ ਹੈ, ਪਰ ਜਿੱਥੇ ਵੀ ਨਾ ਇਨਸਾਫੀ ਹੁੰਦੀ ਹੋਵੇ ਤਾਂ ਉਹ ਉੱਥੇ ਹਮੇਸ਼ਾ ਜ਼ੁਲਮ ਦੇ ਖਿਲਾਫ ਖੜਾ ਹੁੰਦਾ ਹੈ। ਉਸ ਦੇ ਕ੍ਰੋਧ ਅੱਗੇ ਕੋਈ ਨਹੀਂ ਟਿਕਦਾ, ਚਾਹੇ ਕੋਈ ਜੀਵ ਜੰਤੂ ਹੋਵੇ, ਜਾਨਵਰ ਹੋਵੇ ਜਾਂ ਮਨੁੱਖ, ਜਾਂ ਫਿਰ ਕੋਈ ਭੂਤ ਪ੍ਰੇਤ ਹੀ ਕਿਉਂ ਨਾ ਹੋਵੇ, ਉਸ ਦੇ ਕ੍ਰੋਧ ਤੋਂ ਸਾਰੇ ਡਰਦੇ ਹਨ। ਸੰਗਤ ਜੀ, ਚੌਥੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਭਗਤ ਪਰਉਪਕਾਰੀ ਹੁੰਦਾ ਹੈ, ਹਮੇਸ਼ਾ ਦੂਜਿਆਂ ਦੀ ਸੇਵਾ ਲਈ ਤਤਪਰ ਰਹਿੰਦਾ ਹੈ। ਜਿਵੇਂ ਦਰਖਤ ਆਪਣੇ ਫਲ ਆਪ ਨਹੀਂ ਖਾਂਦੇ, ਦਰਿਆ ਆਪਣਾ ਪਾਣੀ ਆਪ ਨਹੀਂ ਪੀਂਦਾ ਤੇ ਖੇਤ ਆਪਣੀ ਫਸਲ ਆਪ ਨਹੀਂ ਖਾਂਦੇ, ਉਸੇ ਤਰ੍ਹਾਂ ਇਹ ਭਗਤ ਵੀ ਜਿਨ੍ਹਾਂ ਉੱਪਰ ਪੀਰਾਂ ਦਾ ਹੱਥ ਹੁੰਦਾ ਹੈ, ਉਹ ਆਪਣੀ ਇਮਾਨਦਾਰੀ ਦੀ ਕਮਾਈ ਚੋਂ ਹਮੇਸ਼ਾ ਦੂਜਿਆਂ ਦੀ ਮਦਦ ਕਰਦੇ ਹਨ, ਦੂਜਿਆਂ ਦਾ ਭਲਾ ਕਰਦੇ ਹਨ, ਆਪਣੇ ਤੇ ਬਹੁਤ ਹੀ ਘੱਟ ਖਰਚ ਕਰਦੇ ਨੇ। ਹਮੇਸ਼ਾ ਦਾਨ ਕਰਨਾ ਇਹਨਾਂ ਨੂੰ ਚੰਗਾ ਲੱਗਦਾ ਹੈ। ਸੰਗਤ ਜੀ, ਪੰਜਵੀਂ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਭਗਤ ਹਮੇਸ਼ਾ ਸਾਰਿਆਂ ਨੂੰ ਬਰਾਬਰ ਸਮਝਦੇ ਨੇ। ਉਹਨਾਂ ਲਈ ਅਮੀਰ ਅਤੇ ਗਰੀਬ ਇੱਕ ਸਮਾਨ ਹੁੰਦੇ ਨੇ। ਉਹ ਹਮੇਸ਼ਾ ਗਰੀਬਾਂ ਨਾਲ ਜ਼ਿਆਦਾ ਖੁਸ਼ ਰਹਿੰਦੇ ਨੇ, ਉਹਨਾਂ ਦਾ ਭਲਾ ਕਰਦੇ ਨੇ ਅਤੇ ਕਦੇ ਵੀ ਪੈਸੇ ਦਾ ਲਾਲਚ ਉਹਨਾਂ ਨੂੰ ਨਹੀਂ ਹੁੰਦਾ। ਉਹ ਕਿਸੇ ਵੀ ਦੁਖੀ ਦੀ ਮਦਦ ਕਰਨ ਸਮੇਂ ਉਹਨਾਂ ਤੋਂ ਪੈਸੇ ਨਹੀਂ ਮੰਗਦੇ ਅਤੇ ਨਾ ਹੀ ਕਿਸੇ ਨੂੰ ਆਪਣੇ ਇਲਮ ਨਾਲ ਨੁਕਸਾਨ ਪਹੁੰਚਾਉਂਦੇ ਹਨ। ਉਹਨਾਂ ਨੂੰ ਹਰ ਥਾਂ, ਹਰ ਜੀਵ ਵਿੱਚ ਆਪਣੇ ਪੀਰ ਹੀ ਨਜ਼ਰ ਆਉਂਦੇ ਹਨ। ਸੰਗਤ ਜੀ, ਜਿਨ੍ਹਾਂ ਭਗਤਾਂ ਵਿੱਚ ਇਹ ਪੰਜ ਗੁਣ ਹਨ, ਇਹ ਨਿਸ਼ਾਨੀਆਂ ਹਨ, ਉਹਨਾਂ ਉੱਪਰ ਪੀਰਾਂ ਦੀ ਕਿਰਪਾ ਆਪਣੇ ਆਪ ਹੋਣ ਲੱਗਦੀ ਹੈ। ਉਹਨਾਂ ਦੇ ਸਿਰ ਤੇ ਪੀਰਾਂ ਦਾ ਹੱਥ ਹੋ ਜਾਂਦਾ ਹੈ। ਉਹਨਾਂ ਦੀਆਂ ਕਹੀਆਂ ਗੱਲਾਂ ਸਦਾ ਸੱਚ ਹੁੰਦੀਆਂ ਨੇ। ਪੀਰਾਂ ਦੀ ਕਿਰਪਾ ਹੋਣ ਕਰਕੇ ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ। ਜੇਕਰ ਤੁਹਾਡੇ ਵਿੱਚ ਵੀ ਇਹ ਨਿਸ਼ਾਨੀਆਂ ਹਨ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਅਤੇ ਜੈ ਪੀਰਾਂ ਦੀ ਜ਼ਰੂਰ ਲਿਖਿਓ। ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।